ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਤੇ ਕਿਸਾਨ ਮੋਰਚੇ ਨੂੰ ਸਮਰਥਨ ਦੇਣ ਦੇ ਲਈ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਹੈ ਤੇ ਇਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਆਗੂਆਂ ਵੱਲੋਂ ਮੋਰਿੰਡਾ ਦੇ ਵਿੱਚ ਵੱਖ-ਵੱਖ ਬਾਜ਼ਾਰਾਂ 'ਚ ਰੇਹੜੀ ਫੜੀ ਵਾਲਿਆਂ ਨੂੰ ਤੇ ਦੁਕਾਨਦਾਰਾਂ ਨੂੰ ਪੰਜਾਬ ਬੰਦ ਦੇ ਸਮਰਥਨ ਦੇ ਵਿੱਚ ਡਟਣ ਦੀ ਅਪੀਲ ਕੀਤੀ ਗਈ ਤੇ ਇਸ ਮੌਕੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਸ ਮੌਕੇ ਕਿਸਾਨ ਆਗੂਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ 30 ਦਸੰਬਰ ਦੇ ਬੰਦ ਨੂੰ ਸਫਲ ਬਣਾਇਆ ਜਾਵੇ ਤੇ ਲੋਕਾਂ ਦੇ ਹੱਕਾਂ ਦੀ ਲੜਾਈ ਲੜਦਿਆਂ ਬੀਤੇ 11 ਮਹੀਨੇ ਤੋਂ ਜੋ ਖਨੌਰੀ ਵਿਖੇ ਮੋਰਚਾ ਲੱਗਿਆ ਹੋਇਆ ਹੈ, ਉਸ ਦਾ ਸਮਰਥਨ ਕੀਤਾ ਜਾਏ।
ਅੱਜ ਅਸੀਂ ਮੋਰਿੰਡਾ ਸ਼ਹਿਰ ਦੇ ਨਿਵਾਸੀ ਦੁਕਾਨਦਾਰ ਭਰਾਵਾਂ ਨੂੰ ਜੋ ਕੱਲ ਦੀ 30 ਦਸੰਬਰ ਦੀ ਕਾਲ ਦਿੱਤੀ ਗਈ ਹੈ, ਸਾਰੇ ਪੰਜਾਬੀਆਂ ਨੂੰ ਪੰਜਾਬ ਬੰਦ ਕਰਨ ਦਾ ਸੱਦਾ ਹੈ। ਪਿਛਲੇ 11 ਮਹੀਨੇ ਤੋਂ ਆਪ ਸਾਰੇ ਜਾਣਦੇ ਆ ਕਿ ਆਪਾਂ ਬਾਰਡਰਾਂ ਤੇ ਬੈਠੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਅੱਜ 34 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ। ਇਹ ਸਾਰਿਆਂ ਦੀਆਂ, ਦੁਕਾਨਦਾਰ ਭਰਾਵਾਂ ਦੀਆਂ, ਛੋਟੇ ਵਪਾਰੀ ਦੀ, ਸਾਰਿਆਂ ਦੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਨਾ ਕਿ ਇਕੱਲੇ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ ਬੈਠੇ ਆ। ਸੋ ਅੱਜ ਅਸੀਂ ਮੋਰਿੰਡਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨ ਆਏ ਆ, ਅਨਾਉਂਸ ਕਰਨ ਆਏ ਆ ਕਿ ਆਓ ਕੱਲ ਨੂੰ 30 ਦਸੰਬਰ ਜੋ ਇਕਜੁੱਟਤਾ ਹੋ ਕੇ, ਇਕਜੁੱਟ ਹੋ ਕੇ ਦਿਖਾਈਏ ਸਰਕਾਰ ਨੂੰ, ਤਾਂ ਕਿ ਸਰਕਾਰਾਂ ਨੂੰ ਅਸੀਂ ਜਗਾ ਸਕੀਏ। ਅਡਾਨੀਆਂ ਅੰਬਾਨੀਆਂ ਨੇ ਜੋ ਸਾਡੇ ਸ਼ਹਿਰਾਂ ਨੂੰ ਆਪਣੇ ਮੌਲਾਂ ਦੇ ਨਾਲ ਘੇਰਾ ਪਾਉਣ ਜਾ ਰਹੇ ਨੇ, ਉਹਨਾਂ ਦੀ ਲੜਾਈ ਅਸੀਂ ਲੜ ਸਕੀਏ। ਸੋ ਮੇਰੀ ਸਾਰੇ ਇਲਾਕਾ ਨਿਵਾਸੀ ਵੀਰ ਭਰਾਵਾਂ ਨੂੰ ਤੇ ਜਿੱਥੇ ਵੀ ਮੇਰੇ ਵੀਰ ਦੁਕਾਨਦਾਰ ਭਰਾ ਨੇ, ਹੋਰ ਸਾਰਿਆਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ 30 ਦਸੰਬਰ ਨੂੰ ਰੁੜਕੀ ਭਾਗੋ ਮਾਜਰਾ ਟੋਲ ਪਲਾਜ਼ਾ ਤੇ ਪਹੁੰਚ ਕੇ ਆਪਣੀ ਆਪਣੀ ਹਾਜ਼ਰੀ ਲਵਾਈਏ ਤੇ 30 ਦਸੰਬਰ ਦੇ ਪੰਜਾਬ ਦੇ ਐਲਾਨ ਨੂੰ ਸਮਰਥਨ ਦਈਏ ਜੀ।
ਦੱਸ ਦਈਏ ਕਿ ਕਿਸਾਨ ਯੂਨੀਅਨ ਖੋਸਾ ਵੱਲੋਂ 30 ਦਸੰਬਰ ਨੂੰ ਭਾਗੋ ਮਾਜਰਾ ਖਰੜ ਟੋਲ ਪਲਾਜ਼ੇ ਦੇ ਉੱਤੇ ਆਮ ਲੋਕਾਂ ਅਤੇ ਦੁਕਾਨਦਾਰਾਂ ਨੂੰ ਪਹੁੰਚਣ ਦੀ ਅਪੀਲ ਵੀ ਕੀਤੀ ਗਈ ਹੈ।
ਅਸੀਂ ਅਲੱਗ-ਅਲੱਗ ਸ਼ਹਿਰਾਂ 'ਚ, ਪਿੰਡਾਂ 'ਚ ਪ੍ਰਚਾਰ ਕਰ ਰਹੇ ਹਾਂ ਜੀ। ਕੱਲ੍ਹ ਨੂੰ 30 ਦਾ ਜਿਹੜਾ ਬੰਦ ਦਾ ਸੱਦਾ ਹੈ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇ KMM ਵੱਲੋਂ। ਸਰਦਾਰ ਜਗਜੀਤ ਸਿੰਘ ਨੂੰ, ਡੱਲੇਵਾਲ ਸਾਹਿਬ ਨੂੰ ਅੱਜ 34 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਉਹਨਾਂ ਦੇ ਸਮਰਥਨ 'ਚ ਜਿਹੜਾ ਮੋਰਚਾ ਚੱਲਦਾ, ਅੱਜ 10 ਮਹੀਨੇ ਹੋ ਗਏ ਆ, ਉਹਦੇ ਸਮਰਥਨ ਵਿੱਚ ਅੱਜ ਹੁਣ ਅਸੀਂ ਮੋਰਿੰਡਾ ਸ਼ਹਿਰ ਵਿੱਚ ਆਏ ਆ। ਇੱਥੇ ਦੁਕਾਨਦਾਰਾਂ ਨੂੰ ਬੇਨਤੀ ਆ, ਸਮੂਹ ਵਰਗ ਨੂੰ ਬੇਨਤੀ ਆ, ਕੱਲ੍ਹ ਨੂੰ ਦੁਕਾਨ ਬੰਦ ਕਰਕੇ ਬਾਜ਼ਾਰ ਤੇ ਜਿੰਨਾ ਵੀ ਹੈਗਾ ਕੱਲ੍ਹ ਨੂੰ ਚੱਕਾ ਜਾਮ ਆ, ਸਾਰੇ ਜਿਹੜਾ ਭਾਗੋ ਮਾਜਰਾ ਰੁੜਕੀ ਟੋਲ ਪਲਾਜ਼ਾ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਜਿੱਥੇ ਵੀ ਤੁਹਾਡੇ ਨੇੜੇ ਟੋਲ ਪਲਾਜ਼ੇ, ਜਿੱਥੇ ਵੀ ਬੰਦ ਦਾ ਸੱਦਾ, ਉੱਥੇ ਵੱਧ ਤੇ ਵੱਧ ਗਿਣਤੀ ਵਿੱਚ ਪਹੁੰਚੋ ਤਾਂ ਜੋ ਸੈਂਟਰ ਸਰਕਾਰ ਸੁੱਤੀ ਪਈ ਆ ਉਹਨੂੰ ਜਗਾ ਸਕੀਏ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ 34 ਦਿਨ ਤੋਂ ਕੁਝ ਖਾਧਾ ਨਹੀਂ, ਕਿਸ ਹਾਲਾਤਾਂ 'ਚ ਨੇ ਉਹ ਆਪਣੇ ਵਾਸਤੇ ਬੈਠੇ ਨੇ। ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈਗੀ ਇਹ, ਇਹ ਸਮੂਹ ਵਰਗ ਦੀ ਲੜਾਈ ਆ। ਵੱਡੇ ਵੱਡੇ ਮਾਲ ਆ ਜਾਣਗੇ ਸ਼ਹਿਰਾਂ 'ਚ, ਦੁਕਾਨਾਂ ਸਾਰੀਆਂ ਹੜੱਪ ਜਾਣੀਆਂ ਇਹਨਾਂ ਨੇ, ਅਡਾਨੀਆਂ ਅੰਬਾਨੀਆਂ ਨੇ। ਸੋ ਸਭ ਦੀ ਸਾਂਝੀ ਲੜਾਈ ਆ, ਮਜ਼ਦੂਰਾਂ ਦੀ ਲੜਾਈ ਆ, ਕਿਸਾਨਾਂ ਦੀ ਲੜਾਈ ਆ, ਆਮ ਵਰਗ ਦੀ। ਜੋ ਮਹਿੰਗਾਈ ਨੂੰ ਕੰਟਰੋਲ ਹੋਇਆ ਮਾੜਾ ਮੋਟਾ ਹੁਣ MSP ਕਰਕੇ, ਇਹ ਕੁਝ ਵੀ ਨਹੀਂ ਰਹਿਣਾ। ਜਿੱਦਾਂ ਪਿਆਜ਼ 5 ਰੁਪਏ ਦਾ 100 ਰੁਪਏ ਕਿਲੋ ਵਿਕਦਾ, ਐਦਾਂ ਹੀ ਤੁਹਾਨੂੰ ਆਟਾ 150 ਰੁਪਏ ਕਿਲੋ ਮਿਲਣਾ ਫਿਰ ਬਾਅਦ 'ਚ। ਸੋ ਸਭ ਦਾ ਫਰਜ਼ ਬਣਦਾ ਹੈ, 10 ਮਹੀਨੇ ਹੋ ਗਏ ਮੋਰਚੇ ਚੱਲਦੇ ਨੂੰ, ਅੱਜ ਇੱਕ ਦਿਨ ਵਾਸਤੇ ਆਪਾਂ ਕੱਲ੍ਹ ਨੂੰ ਸਮਰਥਨ ਦਈਏ।
Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।